ਕਰ ਦਵਾਂ?
ਨਾ, ਉਰੇ ਸਾਹਮਣੇ ਮਰਵਾਉਣਾ ਤੇ ਲੋਕ ਮਿੰਟ 'ਚ ਵੀਡੀਓ ਬਣਾ ਲੈਣਗੇ ਵੀ ਟੂਣਾ ਕਰਦੀਆਂ ਫਿਰਦੀਆਂ ਨੇਗੀਆਂ। ਇਹ ਤਾਂ ਤੇਰੇ ਸੂਟ ਨਾਲ ਦੀ ਲੱਗਦੀ ਆ।
ਹੋਰ, ਜਿਹੜਾ ਮੇਰੇ ਸੂਟ 'ਚੋਂ ਕੱਪੜਾ ਬਚਦਾ ਹੁੰਦਾ, ਮੈਂ ਤੇਰੇ ਚਾਚੇ ਵਾਸਤੇ ਕੱਛਾ ਸਿਉਂਦੀ ਹੁੰਦੀ ਹੁੰਦੀ।
ਗਾਹਾਂ ਚੱਲ, ਗਾਹਾਂ, ਗਾਹਾਂ।
ਗਾਹਾਂ ਕਿੱਥੇ ਕੁ?
ਖੜ ਜਾ ਤੂੰ, ਮੈਂ ਆਲੇ ਦੁਆਲੇ ਦੇਖਦੀ ਆ, ਲੈ ਤੂੰ ਕਰ ਕੰਮ।
ਸੱਤ ਵਾਰੀ ਛਿਉਣਾ?
ਆਹੋ, ਸੱਤ ਵਾਰੀ ਝਾਲੀ, ਸੱਤ ਵਾਰੀ ਐ ਵੀ ਕਹਿ ਦੀਂ ਵੀ ਭੂਰਾ ਮੇਰਾ।
ਅੱਛਾ।
ਹਾਂ।
ਇੱਕ।
ਛੇਤੀ ਛੇਤੀ ਕਰ, ਛੇਤੀ।
ਦੋ, ਤਿੰਨ, ਚਾਰ, ਪੰਜ, ਛੇ, ਸੱਤ। ਭੂਰਾ ਮੇਰਾ, ਭੂਰਾ ਮੇਰਾ, ਭੂਰਾ ਮੇਰਾ, ਭੂਰਾ ਮੇਰਾ, ਭੂਰਾ ਮੇਰਾ, ਭੂਰਾ ਮੇਰਾ, ਸਿਰ ਤੋਂ ਲੈ ਕੇ ਪੈਰਾਂ ਤੱਕ ਭੂਰਾ ਮੇਰਾ, ਭੂਰਾ ਮੇਰਾ। ਕਾਲੋ ਦਾ ਵੀ ਪਿੱਛਾ ਛੱਡ ਦੇਵੇ, ਰਾਜ ਗੁੰਡੀ ਦਾ ਵੀ ਪਿੱਛਾ ਛੱਡ ਦੇਵੇ, ਜਿਹੜੀਆਂ ਬਾਕੀ ਹੋਰ ਉਹਨਾਂ ਦਾ ਵੀ ਪਿੱਛਾ ਛੱਡ ਦੇਵੇ।
ਜ਼ੋਰ ਦੀ ਮਾਰ, ਜ਼ੋਰ ਦੀ।
ਹੇ ਨਿਰਾਲੇ ਬਾਬੇ, ਭੂਰਾ ਮੇਰਾ ਬਣ ਕੇ ਰਹੇ।
ਨੀ ਸਿੱਟ ਦੇ, ਕੋਈ ਆ ਜਾਊਗਾ। ਆ ਜਾ, ਆ ਜਾ, ਬਸ ਹੁਣ ਝਾਕਣਾ ਨੀ, ਨੀ ਮਗਰ ਨੀ ਝਾਕਣਾ, ਸੁੱਡਲ ਤੀਵੀਂਏ। ਚੱਲ, ਚੱਲ। ਹਾਂ, ਭੱਜ ਲਾ, ਭੱਜ ਲਾ, ਕੋਈ ਆ ਜਾਊਗਾ। ਮੂੰਹ ਢੱਕ ਲਾ, ਮੂੰਹ। ਨਹਿਰ ਕਨੀ ਤੇ ਨਿਗਾਹ ਨਾ ਕਰੀਂ। ਅੱਛਾ। ਹਾਂ।
ਐਨ ਜੀ ਆ ਗਈ ਇਹਦੇ।
ਦੇਖੀਂ ਕਿਤੇ ਆਹ ਨਾਲਾ ਫਸ ਜੇ।
ਹਾਂ।
ਆ ਪੈਰ ਧਰਨ ਚ ਨਾਲਾ ਨਾ ਫਸ ਜੇ, ਮਹਾਂ ਗੱਭਾ ਪੈ ਜੇ ਕਿਤੇ।
ਪੂਰੇ ਫਸਣ ਨੂੰ ਨੀ ਲਮਕਾਏ, ਫਸੇ ਕੰਮ ਕੱਢਣ ਨੂੰ ਲਮਕਾਏ ਨੇ। ਐ ਨਹੀਂ ਫਸਦਾ ਹੈਗਾ ਇਹ।
ਅੱਜ ਲੇਟ ਹੀ ਹੋ ਗਿਆ।
ਹੈਂ?
ਕਵੇਲੇ ਹੀ ਕਰਤਾ।
ਮੈਂ ਮਾੜਾ ਜਿਹਾ ਕੰਮ ਵਗ ਗਿਆ ਤੀ ਇੱਥੇ ਲੌਂਗੋਵਾਲ ਤੱਕ।
ਇਹ ਤੜਕੇ ਦੀ ਕਹੀ ਜਾਂਦੀ ਆ ਮੈਨੂੰ ਵੀ ਸਰੂਪ ਨੂੰ ਟੈਲੀਫੋਨ ਕਰਾ ਦਿਓ ਕਿਸੇ ਤੋਂ, ਵੀ ਸਿਖਾਉਂਦਾ ਹੁੰਦਾ ਮੈਨੂੰ, ਉਹ ਟਿਊਸ਼ਨ ਲਾਉਂਦਾ ਮੇਰਾ।
ਐਂ ਤਾਂ ਮੈਨੂੰ ਪਤਾ ਤੀਗਾ, ਆਉਣਾ ਤਾਂ ਮੈਂ ਹੈ ਗਿਆ ਤੀਗਾ।
ਖੜ ਜਾ, ਖੜ ਜਾ, ਤੈਨੂੰ ਕੁਰਸੀ ਡਾਹੁਣਾ।
ਹੈਂ?
ਤੁਹਾਨੂੰ ਲੀਡਰਾਂ ਨੂੰ ਕੁਰਸੀ ਤੇ ਬੈਠਣਾ ਵਧੀਆ ਲੱਗਦਾ।
ਨਹੀਂ, ਨਹੀਂ ਪੂਰੇ, ਅਸੀਂ ਉਹ ਲੀਡਰ ਨਹੀਂ ਹੈਗੇ, ਅਸੀਂ ਤਾਂ ਆਪਦਿਆਂ ਵਾਲੇ ਲੀਡਰ ਹਾਂ।
ਕਿਉਂ?
ਸਾਨੂੰ ਕੁਰਸੀ ਦਾ ਭਾਉ ਨਹੀਂ, ਸਾਨੂੰ ਤਾਂ ਪਿਆਰ ਚਾਹੀਦਾ ਹੈ, ਚਾਹੇ ਕੋਈ ਭੂੰਜੇ ਬਿਠਾ ਲੇ, ਇਹ ਤਾਂ ਫਿਰ ਵੀ ਮੰਜਾ ਡਾਹਤਾ ਤੈਂ, ਹੈਂ, ਲੱਕੜ ਦੀ ਚੁਗਾਠ ਡਾਹਤੀ।
ਹਾਂ।
ਸਾਨੂੰ ਤਾਂ ਕਹਿ ਕੇ ਗਏ ਸੀਗੇ ਬਾਦਲ ਸਾਹਿਬ, ਲੋਕਾਂ ਦੇ ਜੇ ਮਨਾਂ 'ਚ ਬਹਿਣਾ ਤਾਂ ਲੋਕਾਂ ਵਰਗੇ ਹੋ ਜਾਓ। ਗੱਲ ਵੀ ਸਹੀ ਹੈ, ਹੈਂ?
ਸਹੀ ਹੈ।
ਦੇਖ ਲੈ ਉਹਨਾਂ ਦੀਆਂ ਉਪਲਬਧੀਆਂ ਦੇਖ ਤੂੰ, ਜੱਟਾਂ ਨੂੰ।
ਹੈਂ।
ਆ ਟਰੈਕਟਰ ਤੇ ਵੀ ਟੈਕਸ ਲੱਗਦਾ ਤੀ, ਗੱਡਾ ਕਰਾਰ ਕਿਹਨੇ ਦਵਾਇਆ? ਬਾਦਲ ਸਾਹਿਬ ਨੇ ਦਵਾਇਆ। ਸੜਕਾਂ ਦੇਖ ਲੈ। ਗੱਲ ਆਹਾ, ਜਪ ਨਾਮ, ਜਪ ਨਾਮ।
ਜਪ ਨਾਮ ਕੜਮਾ।
ਕਹਿੰਦੇ ਸੀਗੇ ਵੀ ਬੰਬ ਡੇਗ ਲਿਓ, ਐ ਦੇਖ ਲੈ ਪਈਆਂ ਨੇ ਫਿਰ ਜਿਵੇਂ ਚਿਪਸ ਲੱਗੀ ਹੁੰਦੀ ਐ ਸੜਕਾਂ ਤੇ।
ਇਹ ਤਾਂ ਖੈਰ ਗੱਲ ਮੰਨਣ ਵਾਲੀ ਹੈ, ਜਿਹੜੀ ਚੀਜ਼ ਬਾਦਲ ਨੇ ਕਰੀ ਹੈ।
ਹਾਂ।
ਜਿੰਨਾ ਵੱਡਾ ਬਾਦਲ ਕਰ ਗਿਆ ਜ਼ਿਮੀਂਦਾਰਾਂ ਵਾਸਤੇ, ਕਿਸੇ ਨੇ ਨਾ ਕਰਨਾ ਹੈ, ਨਾ ਹੋਣਾ ਹੈ।
ਬਿਲਕੁਲ। ਬਿਲਕੁਲ।
ਕੁਰਸੀ ਲੈ ਲਓ।
ਹੁਣ ਵਾਲਿਆਂ ਦੀ ਤਾਂ ਵੱਡੇ ਵੱਡੇ ਲੀਡਰਾਂ ਦੀ ਨਹੀਂ ਇੰਨੀ ਪਹੁੰਚ ਜਿੰਨੀ ਸਾਡੇ ਜਥੇਦਾਰਾਂ ਦੀ ਚੱਲ ਜਾਂਦੀ ਸੀ।
ਅੱਛਾ।
ਹਾਂ, ਚੱਲਦੀ ਤੀ।
ਇਹ ਤਾਂ ਤੈਨੂੰ ਸਰੂਪ ਜੇ ਕਹੀ ਭਾਈ ਦੁਬਾਰੋਂ ਆਉਣਾ ਹੈ, ਇਹਨਾਂ ਨੇ ਜਿੱਤਣਾ ਹੈ, ਇਹ ਤਾਂ ਕੰਮ ਵੱਡਾ ਕਰਨਾ ਪਊ ਕੋਈ।
ਨਾ ਨਾ, ਨਹੀਂ ਨਹੀਂ।
ਹਾਂ।
ਦਿਲਾਂ 'ਚ ਵਸਦੇ ਆ ਅਕਾਲੀ, ਤਾਂ ਦਿਲਾਂ 'ਚ ਰਹਿ ਗਏ ਹੋ।
ਹਾਂਜੀ।
ਹਾਂ, ਐ ਆ ਗੱਲ। ਹੋਰ ਠੀਕ ਹੋ?
ਹਾਂ।
ਮਹਾਂ ਲੇਟ ਹੋ ਗਿਆ ਕਿਤੇ, ਮਹਾਂ ਲੰਘ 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 ਨਾ ਗਿਆ ਕਿਤੇ।
ਤੂੰ ਕੜਮਾ ਠੀਕ ਹੈ?
ਮੈਂ ਠੀਕ ਆ, ਮੈਂ ਮਾੜਾ ਜਿਹਾ ਜ਼ਰੂਰੀ ਕੰਮ ਵਗ ਗਿਆ ਤੀ ਲਹਿਰੇ।
ਅੱਛਾ।
ਆਪਣੇ ਆਹ ਲਹਿਰਾ।
ਹਾਂ।
ਇੱਥੇ ਹਵਾਈ ਅੱਡਾ ਬਣਾਉਣਾ ਹੈ।
ਆ ਲਹਿਰੇ?
ਹਾਂ।
ਲਹਿਰੇ ਗਾਗੇ?
ਹਾਂ, ਲਹਿਰੇ ਗਾਗੇ, ਲਹਿਰੇ ਗਾਗੇ।
ਕਿਉਂ ਗੱਪ ਮਾਰੀ ਜਾਂਦਾ ਭਲਾ ਸਰੂਪ? ਕਿਹੜਾ ਹਵਾਈ ਅੱਡਾ ਬਣੂ? ਮੇਰਾ ਸਾਲਾ ਪੁਲ ਤਾਂ ਅਜੇ ਤੱਕ ਬਣਿਆ ਨਹੀਂ ਹੈ। ਕਾਰਾਂ ਤਾਂ ਲੰਘਣ ਕਣੀ ਔਖੇ ਹੁੰਦੇ ਨੇ।
ਪੂਰੇ।
ਪੁਲ ਤਾਂ ਡਿੱਗੂ ਡਿੱਗੂ ਕਰਦਾ।
ਉਹੀ ਮੈਸਾਂ ਦੀਆਂ ਪੂਛਾਂ ਮਰੋੜਨ ਵਾਲੀ ਰਹਿ ਗਿਆ ਤੂੰ। ਤੈਨੂੰ ਡੱਕੇ ਦਾ ਪਤਾ ਹੈ? ਤੁਹਾਨੂੰ ਕੀ ਪਤਾ ਅਨਪੜ੍ਹਾਂ ਨੂੰ? ਜ਼ਮੀਨ ਐਕਵਾਇਰ ਹੋ ਗਈ, ਅਸੀਂ ਦੇਖ ਕੇ ਆਏਂਗੇ। ਇੱਥੇ ਹਵਾਈ ਅੱਡਾ ਬਣੂਗਾ, ਉਹ ਨਹੀਂ ਜਣਾ ਖਣਾ ਜਹਾਜ਼ ਨਹੀਂ ਉਤਰਦਾ। ਦਿੱਲੀ ਤੱਕ ਹੁਣ ਦੂਜਿਆਂ ਨੇ ਘੇਰ ਲਈ, ਅਸੀਂ ਆਪਦੇ ਜਹਾਜ਼ ਲਾਇਆ ਕਰਾਂਗੇ। ਜਿਹੜੇ ਤੇ ਲਿਖਿਆ ਹੋਊ ਪ੍ਰਾਊਡ ਟੂ ਬੀ ਅਕਾਲੀ, ਉਹੀ ਫਰ ਖੋਲ ਕੇ ਉਤਰਿਆ ਕਰੂਗਾ।
ਲਹਿਰੇ?
ਲਹਿਰੇ।
ਅਸੀਂ ਨਹੀਂ ਆ ਸਕਦੇ?
ਹੈਂ?
ਜਿਹੜੇ ਆਪਣੇ ਜਵਾਕ ਜਵੂਕ ਜਾਂਦੇ ਨੇ।
ਐ ਤਾਂ ਹੁਣ ਆਈ ਕਰੂਗੀ, ਇਹਦਾ ਵੀ ਉਤਰਿਆ ਕਰੂਗਾ।
ਅੱਛਾ।
ਇਹਨੂੰ ਵੀ ਦੂਜਾ ਲੜਾਕੂ ਦੇਣਾ ਜਹਾਜ਼ ਲੈ ਕੇ, ਇਹ ਵੀ ਹੋਇਆ ਕਰੂਗੀ। ਗੈਲਰਲੀ ਸੀਟ ਤੇ ਤੂੰ ਆਇਆ ਕਰੇਂਗਾ।
ਮੈਂ ਤਾਂ ਐਂ ਕਹਿਣਾ ਤੈਨੂੰ ਵੀ ਬੈੱਡ ਤਾਂ ਲਾ ਲਿਆ ਉਹਨੇ ਬਹੁਤ ਵੱਡਾ, ਵੀ ਜੇ ਚਲੋ ਰੱਬ ਕਰੇ ਜਿੱਤ ਜੇ, ਜਿੱਤ ਜੇ, ਆਪਾਂ ਤਾਂ ਕਹਿਣਾ ਜਿੱਤ ਜੇ ਭਾਈ।
ਵੱਟ ਤੇ ਆ ਜਿੱਤ ਤਾਂ।
ਨਗਰ ਦੀ ਧੀ ਭੈਣ ਜਿੱਤਦੀ ਐ, ਮੇਰੇ ਤਾਂ ਫਿਰ ਵੀ ਘਰ ਵਾਲੀ ਐ ਇਹ।
ਤੇਰੀ ਧੀ ਭੈਣ ਨਹੀਂ ਹੈਗੀ ਇਹ।
ਮੇਰੇ ਤਾਂ ਚੱਲ ਘਰ ਵਾਲੀ ਐ।
ਹਾਂ।
ਜਿੱਤਦੀ ਐ, ਫਾਇਦਾ ਹੀ ਐ।
ਨਾ ਧੀ ਭੈਣ ਮੇਰੀ ਐ, ਨਾ ਤੇਰੀ ਐ, ਸਮਝ ਗਿਆ?
ਹਾਂ।
ਲੋਕਾਂ ਦੀ ਐ।
ਹਾਂ ਹਾਂ।
ਹਾਂ, ਆਪਾਂ ਜਿੱਤੇ ਹੋਣੀ ਆ, ਇਹ ਤਾਂ ਜ਼ਮਾਨਤਾਂ ਜ਼ਬਤ ਕਰਾ ਦਾਂਗੇ ਜਿਹੜਾ ਦੂਜਾ ਟੱਕਰ ਲਊ।
ਮੇਰੀ ਗੱਲ ਸੁਣ, ਐਂ ਕਹਿ ਦੀਂ ਮਾੜਾ ਜਿਹਾ ਸਰਕਾਰ ਨੂੰ ਵੀ ਦੋ ਫੌਜੀ ਤਾਂ ਭੂਰੇ ਨੂੰ ਦੇ ਦਿਓ।
ਹਾਂ।
ਦੋ ਫੌਜੀ ਸਰਜੀਤ ਕੌਰ ਨੂੰ ਦੇ ਦਿਓ।
ਦੋ ਦੋ ਕਾ ਚਾਰ ਚਾਰ ਦਵਾਵਾਂਗੇ ਪੂਰੇ। ਚਾਰ ਚਾਰ ਦਵਾਵਾਂਗੇ ਸਾਰੀ ਗੱਲ ਕਰੀ ਹੋਈ ਐ, ਰਾਫਲ ਵਾਲੇ ਤੁਹਾਡੇ ਆਲੇ ਦੁਆਲੇ ਫਿਰਿਆ ਕਰਨਗੇ।
ਫੌਜੀ, ਹੈਂ? ਬਸ।
ਬਸ ਇਹ ਜ਼ੋਰ ਲਾ ਦੇ।
ਬਸ, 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 ਨਿਬੜ ਗਿਆ।
ਬਸ ਇਹ ਜ਼ੋਰ ਲਾ ਦੇ।
ਨਿਬੜ ਗਿਆ, ਆਹੀ, ਆਹੀ, ਆਹੀ ਚਾਹੁੰਦਾ ਸੀ ਮੈਂ, ਨਿਬੜ ਗਿਆ।
ਬਸ, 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 ਬਸ।
ਹੈਂ?
ਤੇਰੇ ਕਾਲਾ ਪੈਂਟ ਕੋਟ ਪਾ ਕੇ ਪੂਰੇ, ਕਾਲੀ ਬੰਨ੍ਹ ਕੇ ਪੱਗ, ਕਾਲੀ ਐਨਕਾਂ ਲਾ ਕੇ ਕਾਲੀ ਗੱਡੀ 'ਚ ਉਤਾਰਨਾ ਤੈਨੂੰ।
ਅੱਛਾ।
ਨਾਲ ਸਰਜੀਤ ਕੌਰ ਹੋਇਆ ਕਰੂ।
ਮੇਰੀ ਤਾਂ ਉਹ ਲਾਲ ਗੱਡੀ ਹੋਇਆ ਕਰਨੀ।
ਆਏ ਇਹਦੀ ਤਾਂ ਲਾਲ ਹੈ ਫਿਰ, ਇਹ ਤਾਂ ਅਹੁਦਾਦਾਰ ਹੂ ਨਾ, ਅਹੁਦੇਦਾਰਾਂ ਦੀ ਤਾਂ ਲਾਲ ਹੁੰਦੀ ਆ। ਪਰ ਭੂਪਣੀ ਵੀ ਲਾਲ ਲਾਉਣੀ ਆ ਤੇਰੀ ਭੂਪਣੀ ਉਹ।
ਜਿਹੜੇ ਉੱਪਰ ਘੁੰਮਦੀ ਤੇ ਉੱਪਰ ਬੱਤੀ ਵੀ ਲਾਲ।
ਹਾਂ, ਕੂ ਕੂ ਵਾਲੀ। ਉਹ ਉਸੇ ਨੂੰ ਕਹਿੰਦੇ ਨੇ।
ਮੈਂ ਤੈਨੂੰ ਐਂ ਕਹਿਣਾ ਵੀ ਇਹ ਜਿਹੜੇ ਫੌਜੀ ਜਾਂ ਪੁਲਿਸ ਵਾਲੇ ਹੁੰਦੇ ਨੇ ਨਾਲ, ਪਤਾ ਭਾਈ ਪਤਾ ਨਹੀਂ ਅਨਪੜ੍ਹ ਬੰਦੇ ਆ, ਡੱਬ ਖੜੱਬੀ ਜਿਹੜੀ ਵਰਦੀ ਆ ਫੌਜੀ ਹੈ, ਜਿਹਨੇ ਭਾਈ ਸਾਫ ਖਾਕੀ ਰੰਗ ਦੀ ਪਾ ਲਈ ਉਹ ਭਾਈ ਪੁਲਿਸ ਵਾਲਾ। ਇਹ ਐਂ ਕਹਿਣਾ ਵੀ ਜੇ ਮੰਨ ਲੈ ਜਿਵੇਂ ਸੁਰਜੀਤ ਕੌਰ ਗਈ ਹੈ, ਮੈਂ ਕਿਥੋਂ 4 ਰੁਪਏ ਲੈਣ ਦੇਣ ਕੰਮ ਕੁੰਮ ਕਰਾਉਣ ਦੇ ਵੀ ਬੰਦਾ ਫੜਦਾ ਵਧੀਆ ਲੱਗਦਾ ਹੈ, ਤੀਵੀਂ ਨੂੰ ਕੀ ਤਾਂ ਵੱਧ ਲੈਣੇ ਘੱਟ ਲੈਣੇ ਆ, ਇਹਦਾ ਇਹ ਨਹੀਂ ਪਤਾ 10 ਰੁਪਏ 'ਚ ਕੰਮ ਕਰੇ ਬੱਚੀ ਚੋਦ ਦੀ।
ਹਾਂ ਸਹੀ ਗੱਲ ਹੈ ਨਾ, ਆ ਬਾਚੜੀ ਚੋਦ ਦੀ ਨਾ ਕਹਿ, ਉਹ ਗੱਲ ਸਹੀ ਹੈ ਤੇਰੀ।
ਹੈਂ ਹਾਂ, ਆਪਾਂ ਇਹਦਾ ਐਂ ਲਾ ਲਾ ਵੀ ਜਿਹੜੇ ਰੁਪਈਏ ਹੋਣਗੇ, ਜੇ ਮੈਂ ਫਾਲਾ ਪੁਲਿਸ ਵਾਲੇ ਸਾਹਮਣੇ, ਫਿਰ ਉਹ ਪੁਲਿਸ ਵਾਲੇ ਮੇਰੇ ਤੇ ਕਾਰਵਾਈ ਤਾਂ ਨਹੀਂ ਕਰਨਗੇ ਭਲਾ ਵੀ ਸਾਡੇ ਸਾਹਮਣੇ ਰੁਪਈਏ ਲੈ ਲਏ।
ਨਾ ਨਾ, ਤੇਰੇ ਤੇ ਕਾਹਦੀ ਕਾਰਵਾਈ ਹੋਊਗੀ? ਨਹੀਂ ਨਹੀਂ, ਤੂੰ ਪੂਰੇ ਜੋ ਮਰਜ਼ੀ ਕਰ, ਜਦੋਂ ਤੇਰੇ ਲਈ ਪਾਵਰੀ ਆ ਗਈ ਯਾਰ, ਪਾਵਰੀ ਆ ਗਈ ਜਦੋਂ।
ਆ ਬਸ ਆਹੀ ਗੱਲ, ਮੈਂ ਆਹੀ ਗੱਲ ਤੇਰੇ ਮੂੰਹ ਤੋਂ ਕਹਾਉਂਦਾ ਤੀ।
ਆਪਾਂ ਲਾਈਏ ਜੀ ਕਲਾਸ।
ਹਾਂ, ਇਹਦੀ ਕਲਾਸ ਰਹਿ ਗਈ ਪੂਰੇ, ਫਿਰ ਐ ਨਾ ਟਾਈਮ ਨਾ ਲੰਘ ਜਾਏ।
ਸਿੱਖਿਆ ਕਰਨੀ ਮਾੜਾ ਜਿਹਾ ਜਿਵੇਂ ਸਿਖਾਉਂਦਾ,
ਇੱਕ ਐਪ ਚੱਲਦਾ ਨਾ, ਫਿਰ ਉਹ ਦੂਰ ਉਹਦੇ ਐਪ ਤੇ ਤਾਂ ਅੰਗੂਠਾ ਲਵਾਉਣਾ ਪੈਂਦਾ, ਅੰਗੂਠੇ ਨਾਲ ਹਾਜ਼ਰੀ ਲੱਗਦੀ ਆ ਨਾ, ਅੰਗੂਠੇ ਨਾਲ ਲੱਗਦੀ ਆ ਹਾਜ਼ਰੀ, ਫਿਰ ਲੰਘ ਜੂ, ਫਿਰ 5 ਵਜੇ ਬੰਦ ਹੋ ਜਾਂਦੀ ਆ ਸਾਈਟ।
ਜਿਵੇਂ ਸਰੂਪ ਤੈਨੂੰ ਕਹਿੰਦਾ ਉਵੇਂ ਕਰਨਾ ਬਸ, ਠੀਕ ਹੈ।
ਨਾ ਨਾ, ਇਹ ਤਾਂ ਖਰ ਆਪਣੇ ਤਾਂ ਕਾਹਨੂੰ ਬਾਰੇ ਆ ਇਹ।
ਜੇ ਤੂੰ ਤੜਫੜ ਕਰੀਏ ਫਿਰ ਹਿਸਾਬ ਲਾ ਲਈ ਜੁੱਤੀ ਐ ਬਹੂ ਮੇਰੇ ਸਾਲ ਦੀ ਐ, ਜਿਵੇਂ ਮੰਦਰ ਚੋਂ ਰੁਪਈਆ ਡਿੱਗਦਾ ਹੁੰਦਾ।
ਤੂੰ ਕਾਹਨੂੰ ਸੰਗ ਬਿਠਾਇਆ ਆ?
ਨਾ ਨਾ,
ਸਮਾਨ ਤੇਜ਼ ਦੀ ਭਾਵੇਂ ਦਾ ਮੇਰਾ ਤਾਂ ਗਲਾ ਪੈ ਗਿਆ।
ਕੋਈ ਨਾ ਕੋਈ ਨਾ, ਨਾ ਕੋਈ ਨਾ ਕੋਈ। ਤਿਲਾਂ ਦੀਆਂ ਪਿੰਨੀਆਂ ਖਾਇਆ ਕਰ, ਇਹਦੇ ਵਿੱਚ ਕੀ ਹੈ? ਇੱਕ ਚੱਬ ਲੈ ਤੜਕੇ ਦੀ ਤੂੰ ਐ।
ਭੁੱਕੀ ਨਾਲ ਕੀ ਨਾਲ ਚੱਲ ਭਾਈ, ਥੋੜਾ ਜਿਹਾ ਮੈਨੂੰ ਆਸਰਾ ਰਹਿੰਦਾ, ਮੇਰੇ ਗੋਡਾ ਨਹੀਂ ਦੁਖਦਾ।
ਨਾ ਨਾ, ਇਹ ਤਾਂ ਨਸ਼ਾ ਹੈ, ਇਹ ਉਹ ਚ ਤਾਕਤਾਂ ਨੇ, ਇਹ ਚ ਨਸ਼ਾ ਹੈ।
ਟਾਈਮ ਕਿੰਨਾ ਹੋ ਗਿਆ? ਕਿਆ ਵੱਜ ਗਏ?
ਟਾਈਮ ਤਾਂ 5 ਵੱਜ ਗਏ।
ਫਿਰ ਲੈ ਸਮਾਂ ਤਾਂ ਲੱਗਿਆ ਜਾਂਦਾ।
ਹਾਂ ਹਾਂ, ਬਸ 5:30 ਵਜੇ ਸਾਈਟ ਬੰਦ ਹੋ ਜੂ ਉਹਨਾਂ ਦੀ, ਅੱਧਾ ਹੀ ਘੰਟਾ।
ਜਾਂ ਮੇਰੀ ਗੱਲ ਸੁਣ ਲੈ, ਜੇ ਨਾ ਮੰਨੀ ਨਾ ਜੁੱਤੀਆਂ ਐ ਲਾਉਂ ਬਾਹਰ ਨਿਕਲਦੀ ਜਿਵੇਂ ਭੈਣ ਜਦੋਂ ਥਾਈ ਚ ਗੋਲੇ ਉੱਡਦੇ ਹੁੰਦੇ ਨੇ।
ਨਾ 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 ਨਾ,
ਪੁੱਛ ਲੈ ਕੜਮ ਤੋਂ ਜੇ ਨਹੀਂ ਕੋਈ ਗੱਲ ਮੰਨਦੀ ਤਾਂ।
ਮੰਨਦੀ ਆ, ਮੰਨਦੀ ਆ।
ਠੀਕ ਹੈ,
ਹਾਂ, ਤੂੰ ਵੀ ਪੂਰੇ ਹੁਣੀ ਨਾ ਸੰਗ ਬਿਠਿਆ ਪਿੱਛੇ ਤੋਤਾ ਰੈਂਚ ਤੇ ਇੱਥੋਂ ਹੀ ਕਹਾਉਣਾ ਚੋਣ ਨਿਸ਼ਾਨ ਤੋਤਾ ਰੈਂਚ।
ਮੈਂ ਤਾਂ ਆਪਾਂ ਕਿੱਥੇ ਤੋਤਾ ਰਹਿ ਚਲਾ ਹੋਣਾ।
ਤੂੰ ਤਾਂ ਹੁਣੀ ਤੇ ਤਾਂ ਵਿਕਸ ਦੇਣੀ ਪਊ ਲੱਗਦਾ ਹੈ। ਹੋਰ
ਕਹਿ ਕੇ ਦਿਖਾ ਨਹੀਂ ਮਾੜਾ ਲੀਡਰਾਂ ਵਾਂਗੂ ਐ ਰੋਬ ਮਾਰ।
ਕਹੀ ਦੇ ਨਾ, ਉਹ ਤੋਂ ਪੰਜੇ ਤੋਂ ਸਰਜੀਤ ਕੌਰ ਦੇ ਰਾਜ ਆਓ ਕਹੋ
ਮੰਨ ਲੈ ਮੂਹਰੇ ਤੇਰੇ ਕੋਈ ਮੁਲਾਜ਼ਮ ਖੜਿਆ ਐ ਨਹੀਂ, ਮੰਨ ਲੈ ਕੋਈ ਮੁਲਾਜ਼ਮ ਖੜਿਆ ਉਹਦਾ ਰੋਬ ਮਾਰਨਾ।
ਮਾਰ।
ਹਾਂਜੀ ਭਾਜੀ, ਇੱਧਰ ਨੂੰ ਹੋ ਜਾ ਥੋੜਾ ਜਿਹਾ।
ਤੇਰੀ ਭੈਣ ਦੀ
ਓਏ ਓਏ ਓਏ, ਨਹੀਂ ਨਹੀਂ, ਪੂਰੇ ਪੂਰੇ ਨਾ ਆ
ਭਾਜੀ ਨੂੰ ਮੇਰੇ ਸਾਲ ਦੀ ਨਾਲ ਖੇਡਦੀ ਰਹੀ ਐ,
ਕੀ ਹੋਇਆ ਹੁਣ ਬੰਦੇ ਨੂੰ ਭਾਜੀ ਕਹਿ, ਬੰਦੇ ਨੂੰ ਤਾਂ ਭਾਜੀ ਕਹਿ ਕੇ ਬੁਲਾਉਣਾ।
ਨਾਲ ਖੇਡਦੀ ਰਹੀ ਐ। ਰੁਤਬਾ ਤਾਂ ਦੇਖ ਮੰਤਰੀ ਵਾਲਾ, ਬੋਲ ਸਮਾਰ ਕੇ ਬੋਲ।
ਐ ਤਾਂ ਪੂਰੇ ਨਰਵਸ ਹੋ।
ਜੇ ਹੁਣ ਵੀਰ ਜੀ ਬੂਰ ਜੀ ਕਿਹਾ ਫਿਰ ਹਿਸਾਬ ਲਾ ਲਈ।
ਮੇਰੀ ਗੱਲ ਸੁਣ ਕਾਕੇ, ਇੱਧਰ ਆ, ਮੇਰੀ ਗੱਲ ਸੁਣ।
ਕਾਕਾ ਕਹਿੰਦੀ ਐ ਤਾਂ ਹੁਣ
ਉਹ ਭੈਣ ਚੋਦੀ ਇਹਦਾ ਕੁਛ ਸਿੱਖਦੀ ਉੱਥੇ।
ਤਲ ਜਾ ਰੱਖਿਆ ਕੰਮ ਤੇ, ਕਾਕਾ ਭਾਜੀ ਤੇ ਕਾਹਤੋਂ ਆਉਣੀ ਐ?
ਆਪ ਸੁਣ ਕਿਵੇਂ ਕਹੂ ਸਰੂਪ,
ਉਰੇ ਆ ਓਏ, ਉਹ ਮੀਠਣੇ ਜਿਹਾ ਉਰੇ ਆ। ਐ ਬੋਲੋ।
ਆਏ ਮੇਰੇ ਤੋਂ ਨਹੀਂ ਬੋਲਿਆ ਜਾਣਾ ਕੜਵਾ।
ਐ ਬੋਲਣਾ ਤੇਰੀ ਮਾਂ ਦੀ।
ਓਏ ਓਏ, ਨਾ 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 ਪੂਰੇ
ਮੇਰਾ ਨਾਲੇ ਕਾਚਕਾਂ ਦੇ ਨੁਕਸਾਨ ਕਰਾਈ ਜਾਂਦੇ, ਮੈਂ ਮੰਤਰੀ ਬਣਨ ਲਈ ਸਿੱਖਦੀ ਨਹੀਂ।
ਆ ਦੇ ਕੱਚੀ ਆ ਗੱਲਾਂ ਤੋਂ ਇਹ ਇਹਨੂੰ ਪਕਾਉਣਾ।
ਇਹਨੂੰ ਪਕਾ ਜਾ,
ਆ ਜਾ ਆ ਜਾ ਕਿਤੇ ਪਈਏ
ਮੈਂ ਤਾਂ ਨਾ ਫਿਰ ਮੈਂ
ਓ ਕਾਕਾ ਇੱਧਰ ਆ।
ਗੱਤਲਾ ਕਟਾ। ਆ ਦੇ ਆ ਦੇ ਆ ਦੇ ਓਏ, ਦੇਖ ਬੋਲੀ।
ਹਾਂ ਓਏ ਇੱਧਰ ਆ, ਇੱਧਰ ਆ।
ਹਾਂ ਕਿਉਂ ਦੇਖ ਹਾਂ।
ਗੱਲ ਸੁਣ ਮੇਰੀ। ਉਹ ਖੂੰਜੇ ਖੜਾ ਕੀ ਕਰਦਾ ਵੇ?
ਆਏ ਹਾਏ ਹਾਏ, ਕਿਉਂ?
ਤੈਨੂੰ ਪਤਾ ਨਹੀਂ ਵੀ ਇੱਧਰ ਬੰਦੇ ਆ ਕੇ ਬੈਠੇ ਆ?
ਹਾਂ, ਐ ਬਸ।
ਠੀਕ ਹੈ।
ਇਹਨੂੰ ਇਹ ਜਿਹਾ ਪੰਜ ਸੱਤ ਗੱਲਾਂ ਹੋਰ ਸਿਖਾ।
ਹਾਂ, ਇਹਨੂੰ ਮੈਂ ਦੱਸਦਾ।
ਬਸ ਐਸਾ ਇਹਨੂੰ ਐ ਕਹਦੇ ਵੀ ਭੂਰੇ ਦੀ ਮੁੱਛ ਖੜੀ ਹੋ ਰਹੇ।
ਬਸ ਬਸ, ਬੁੱਛ ਥੱਲੇ ਲਾ ਦਾਂਗੇ ਬਾਲਾ ਪੂਰੇ।
ਮੈਂ ਤਾਂ ਨਾ ਮੈਂ
ਨਾ ਤੂੰ ਨਾ ਪੂਰੇ ਨਾ ਤੂੰ, ਤੇਰਾ ਕੀ ਕੰਮ ਹੈ?
ਫਿਰ ਚਵਾਰੇ ਚ ਲੈ ਜਾ ਉੱਤੇ।
ਤੇ ਤਾਂ ਜਿੱਤਣ ਤੋਂ ਬਾਅਦ ਕੰਮ ਹੈ।
ਚਵਾਰੇ ਚ, ਚਵਾਰੇ ਚ।
ਤੋਂ ਤਾਂ ਮੈਨੂੰ ਉੱਦੇ ਡਰ ਲੱਗਦਾ।
ਕੋਈ ਨਹੀਂ।
ਚਵਾਰੇ ਚ ਜਾਓ।
ਪਤਾ ਲੱਗਣ ਦਿੰਦੇ ਹਾਂ।
ਚੱਲ ਜੇ ਕੋਈ ਘਰੋਂ ਲੀਡਰ ਨਿਕਲਦਾ, ਵਧੀਆ ਗੱਲ ਐ। ਭੈਣ ਦੀ ਫਾਇਰ ਵਾਲਾ ਕੀੜਾ ਤਾਂ ਕੱਢੂ, ਇਹ ਘਰ ਦੀ ਹੌਲੀ ਨਹੀਂ ਪਈ।